8 ਜੁਲਾਈ ਨੂੰ ਦੇਸ਼ ਭਰ 'ਚ ਭਾਜਪਾ ਤੋਂ ਬਗੈਰ ਜਿੰਨੀਆਂ ਵੀ ਪਾਰਟੀਆਂ ਵਾ, ਉਹਨਾਂ ਦੇ ਉਹ MP ਜਿੱਤੇ ਆ, ਉਹਨਾਂ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਜਾਣ ਵੱਡੇ ਇਕੱਠ ਕਰਕੇ। ਮੰਗ ਕੀਤੀ ਜਾਵੇਗੀ ਕਿ MSP ਦਾ ਗਰੰਟੀ ਕਾਨੂੰਨ, ਜਿੰਨੀਆਂ ਵੀ ਫਸਲਾਂ ਕਿਸਾਨ ਬੀਜਦਾ ਹਿੰਦੁਸਤਾਨ 'ਚ, ਉਹਨਾਂ ਸਾਰੀਆਂ ਦਾ ਜਿਹੜਾ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। 10,000 ਬੁਢਾਪਾ ਪੈਨਸ਼ਨ ਕਿਸਾਨ ਮਜ਼ਦੂਰ ਜਿਹੜੇ ਖੇਤਾਂ 'ਚ ਕੰਮ ਕਰਦੇ ਆ, ਉਹਨਾਂ ਨੂੰ 10,000 ਬੁਢਾਪਾ ਪੈਨਸ਼ਨ ਦਿੱਤੀ ਜਾਵੇ ਤੇ WTO ਚੋਂ ਭਾਰਤ ਬਾਹਰ ਆਵੇ, ਲਖੀਮਪੁਰ ਖੀਰੀ ਦਾ ਇਨਸਾਫ ਕਿਸਾਨਾਂ ਨੂੰ ਦਿੱਤਾ ਜਾਵੇ। ਜਿਹੜੀ ਤੁਸੀਂ ਕਹਿ ਰਹੇ ਕਿਸਾਨਾਂ ਨੇ ਰਸਤੇ ਰੋਕੇ ਹੋਏ ਆ ਜਾਂ ਇਹ ਜਿਹੜੇ ਭੁਲੇਖੇ ਪੈਦਾ ਕਰ ਰਹੇ ਜੋ, ਇਹ ਤੁਸੀਂ ਜਾਣ ਬੁੱਝ ਕੇ ਕਰ ਰਹੇ ਜੋ, ਲੋਕਾਂ ਨੂੰ ਗੁੰਮਰਾਹ ਕਰ ਰਹੇ ਜੋ। ਇਹਨਾਂ ਬਾਰਡਰਾਂ ਦੇ ਉੱਤੇ ਰਸਤਾ ਜਿਹੜਾ ਵਾ ਉਹ ਹਰਿਆਣੇ ਦੀ ਸਰਕਾਰ ਨੇ ਰੋਕਿਆ, ਕੇਂਦਰ ਸਰਕਾਰ ਦੀ ਸ਼ਹਿ ਦੇ ਉੱਤੇ ਕੰਧਾਂ ਕੀਤੀਆਂ 7 ਫਰਵਰੀ ਦੀਆਂ। ਲੰਮੀ ਜਿਹੜੀ ਆ ਲੜਾਈ, ਭਾਵੇਂ ਉਹ 5 ਸਾਲ ਲੜਨੀ ਪਵੇ, 5 ਸਾਲ ਤੋਂ ਗਾਂਹ ਵੀ ਲੜਨੀ ਪਵੇ, ਉਹ ਲੜਾਈ ਲੜਨ ਵਾਸਤੇ ਵਿਉਂਤਬੰਦੀ ਕੀਤੀ ਹੋਈ ਆ।
ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਨੇ, ਉੱਥੇ ਹੀ ਹੁਣ ਕਿਸਾਨ ਆਗੂ ਨੇ Satnam Singh Pannu ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਅਸੀਂ 8 ਜੁਲਾਈ ਵਾਲੇ ਦਿਨ ਪੰਜਾਬ ਦੇ 13 ਐਮਪੀਆਂ ਦੇ ਘਰਾਂ ਦੇ ਬਾਹਰ ਧਰਨਾ ਦੇਵਾਂਗੇ ਤੇ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਤਾਂ ਜੋ ਕੇਂਦਰ ਦੇ ਵਿੱਚ ਕਿਸਾਨੀ ਮੁੱਦੇ ਨੂੰ ਲੈ ਕੇ ਆਵਾਜ਼ ਚੁੱਕੀ ਜਾ ਸਕੇ।
ਮੈਂ Satnam Singh Pannu, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਆਪਾਂ ਜੋ 8 ਜੁਲਾਈ ਨੂੰ ਐਮਪੀਆਂ ਨੂੰ ਮੰਗ ਪੱਤਰ ਦੇਣੇ ਆ, ਭਾਜਪਾ ਤੋਂ ਬਗੈਰ ਜਿੰਨੇ ਵੀ MP ਆ ਦੇਸ਼ ਦੇ ਵਿੱਚ, ਉਸ ਸੰਬੰਧੀ ਗੱਲਬਾਤ ਕਰਨੀ ਹੈ। ਮੇਰੇ ਵੀਰੋ, ਇਹ ਗੱਲਬਾਤ ਸੁਣ ਕੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜੋ ਐਲਾਨ ਕੀਤਾ ਗਿਆ ਵਾ ਕਿ 8 ਜੁਲਾਈ ਨੂੰ ਦੇਸ਼ ਭਰ 'ਚ ਭਾਜਪਾ ਤੋਂ ਬਗੈਰ ਜਿੰਨੀਆਂ ਵੀ ਪਾਰਟੀਆਂ ਵਾ, ਉਹਨਾਂ ਦੇ ਉਹ MP ਜਿੱਤੇ ਆ, ਉਹਨਾਂ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਜਾਣ ਵੱਡੇ ਇਕੱਠ ਕਰਕੇ। ਉਹਦੇ ਸਬੰਧ ਦੇ ਵਿੱਚ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਫੈਸਲਾ ਕੀਤਾ ਗਿਆ ਵਾ ਕਿ 13 ਦੇ 13 MP Punjab ਦੇ ਵਿੱਚ ਜੋ ਉਹਨਾਂ ਨੂੰ ਉਹਨਾਂ ਦੇ ਘਰਾਂ ਅੱਗੇ ਵੱਡੇ ਇਕੱਠ ਕਰਕੇ ਕਿਸਾਨਾਂ, ਮਜ਼ਦੂਰਾਂ, ਬੀਬੀਆਂ, ਬੱਚਿਆਂ ਦੇ ਰੋਸ ਪ੍ਰਦਰਸ਼ਨ ਕਰਕੇ ਉਹ ਮੰਗ ਪੱਤਰ ਦਿੱਤੇ ਜਾਣਗੇ।
ਇਹ ਮੰਗ ਪੱਤਰ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਇਹ ਆਪਣਾ ਜਿਹੜਾ ਖਡੂਰ ਸਾਹਿਬ ਦਾ ਹਲਕੇ ਤੋਂ ਜਿੱਤੇ ਆ ਅੰਮ੍ਰਿਤਪਾਲ ਜੱਲੂਪੁਰ, ਉਹਨਾਂ ਦੇ ਪਿੰਡ ਉੱਥੇ, ਇਸ ਤਰ੍ਹਾਂ ਫਰੀਦਕੋਟ, ਘੁਬਾਇਆ ਜੋ ਜਿੱਤੇ ਆ ਫਿਰੋਜ਼ਪੁਰ ਤੋਂ, ਇਸ ਤਰ੍ਹਾਂ ਜੋ ਬਠਿੰਡੇ ਤੋਂ ਜਿੱਤੇ ਹਰਸਿਮਰਤ ਕੌਰ, ਉਹਨਾਂ ਦੇ ਘਰ ਅੱਗੇ, ਇਸੇ ਤਰੀਕੇ ਦੇ ਨਾਲ ਸੰਗਰੂਰ, ਪਟਿਆਲੇ, ਫਤਿਹਗੜ੍ਹ ਸਾਹਿਬ ਤੇ ਆਪਣਾ ਅਨੰਦਪੁਰ ਸਾਹਿਬ, ਜਿੰਨੇ ਵੀ 13 ਦੇ 13 ਹਲਕੇ ਆ, ਸਾਰੇ ਦੇ ਸਾਰੇ ਐਮਪੀਆਂ ਨੂੰ ਵੱਡੇ ਇਕੱਠ ਕਰਕੇ ਮੰਗ ਪੱਤਰ ਦਿੱਤੇ ਜਾਣਗੇ ਤੇ ਮੰਗ ਕੀਤੀ ਜਾਵੇਗੀ ਕਿ MSP ਦਾ ਗਰੰਟੀ ਕਾਨੂੰਨ, ਜਿੰਨੀਆਂ ਵੀ ਫਸਲਾਂ ਕਿਸਾਨ ਬੀਜਦਾ ਹਿੰਦੁਸਤਾਨ 'ਚ, ਉਹਨਾਂ ਸਾਰੀਆਂ ਦਾ ਜਿਹੜਾ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ ਕਿ ਉਹਨਾਂ ਦੀ ਜਿਹੜੀ ਫਸਲ ਆ ਮੰਡੀ ਦੇ ਜਾਵੇ ਤੇ ਉਹਦੀ ਗਰੰਟੀ ਹੋਵੇ ਵੀ ਜੋ ਭਾਅ ਐਲਾਨਿਆ ਹੋਇਆ ਉਹ ਮਿਲ ਜੇ। ਤੇ ਭਾਅ ਐਲਾਨਣਾ ਕਿਸ ਤਰ੍ਹਾਂ ਵਾ? ਉਹ ਭਾਅ ਐਲਾਨਣਾ ਆ ਜਿਹੜਾ ਵਾ ਉਹ C2+50, doctor Swaminathan committee ਦੀ ਰਿਪੋਰਟ ਦੇ ਮੁਤਾਬਕ ਉੱਤੇ 50% ਮੁਨਾਫਾ ਜੋੜ ਕੇ ਉਹ ਭਾਅ ਐਲਾਨਿਆ ਜਾਵੇ। ਉਹਦੇ ਮੁਤਾਬਕ ਜਿਹੜਾ ਵਾ ਸਾਡਾ ਜਿਹੜਾ ਕਣਕ ਝੋਨੇ ਦਾ ਭਾਅ ਉਹ 4200 ਦੇ ਨੇੜੇ ਬਣਨਾ ਵਾ। ਇਸ ਤਰ੍ਹਾਂ ਬਾਕੀ ਚੀਜ਼ਾਂ ਦਾ ਤੇ ਉਹਦੀ ਗਰੰਟੀ ਹੋਵੇ ਮੰਡੀ ਦੇ ਵਿੱਚ। ਇੱਕ ਤੇ ਇਹ ਮੰਗ ਆ। ਇਸ ਤੋਂ ਨਾਲ ਜਿਹੜਾ ਕਿਸਾਨਾਂ ਦਾ ਕਰਜ਼ਾ ਵਾ ਉਹ ਖਤਮ ਕੀਤਾ ਜਾਵੇ। ਜੇ ਕਾਰਪੋਰੇਟ ਦਾ ਖਤਮ ਕਰ ਰਹੇ ਆ, ਸਾਡਾ ਕਿਉਂ ਨਹੀਂ ਖਤਮ ਹੋ ਰਿਹਾ? ਤੇ ਫਸਲੀ ਬੀਮਾ ਯੋਜਨਾ ਲਾਗੂ ਕੀਤੀ ਜਾਵੇ, ਲੈਂਡ ਐਕੁਜੀਸ਼ਨ ਐਕਟ ਜਿਹੜਾ ਉਹ ਰੱਦ ਕੀਤਾ ਜਾਵੇ, ਬਿਜਲੀ ਐਕਟ 2023 ਰੱਦ ਕੀਤਾ ਜਾਵੇ, ਬਿਜਲੀ ਦੇ ਪ੍ਰੀਪੇਡ ਮੀਟਰ ਲਾਉਣੇ ਬੰਦ ਕੀਤੇ ਜਾਣ ਤੇ ਮਨਰੇਗਾ ਜਿਹੜੀ ਆ ਉਹ 200 ਦਿਨ ਕੀਤੀ ਜਾਵੇ 100 ਦਿਨ ਤੋਂ, ਤੇ 700 ਰੁਪਏ ਉਹਦੀ ਦਿਹਾੜੀ ਕੀਤੀ ਜਾਵੇ। ਤੇ ਕਿਸਾਨਾਂ ਆਪਣਾ ਮਜ਼ਦੂਰਾਂ ਨੂੰ ਜਿਹੜਾ ਵਾ ਉਹ ਅਨਾਜ ਜਿਹੜੀਆਂ 14 ਦੀਆਂ 14 ਵਸਤਾਂ ਵਾ ਉਹ ਸਸਤੀਆਂ ਦਿੱਤੀਆਂ ਜਾਣ ਜਾਂ ਮੁਫਤ ਦਿੱਤੀਆਂ ਜਾਣ। ਤੇ ਆਪਣਾ 10,000 ਬੁਢਾਪਾ ਪੈਨਸ਼ਨ, ਕਿਸਾਨ ਮਜ਼ਦੂਰ ਜਿਹੜੇ ਖੇਤਾਂ 'ਚ ਕੰਮ ਕਰਦੇ ਆ ਉਹਨਾਂ ਨੂੰ 10,000 ਬੁਢਾਪਾ ਪੈਨਸ਼ਨ ਦਿੱਤੀ ਜਾਵੇ ਤੇ WTO ਚੋਂ ਭਾਰਤ ਬਾਹਰ ਆਵੇ, ਲਖੀਮਪੁਰ ਖੀਰੀ ਦਾ ਇਨਸਾਫ ਕਿਸਾਨਾਂ ਨੂੰ ਦਿੱਤਾ ਜਾਵੇ ਤੇ ਕਿਸਾਨਾਂ ਮਜ਼ਦੂਰਾਂ ਦੇ ਸਾਰੇ ਕੀਤੇ ਪਰਚੇ ਜਿਹੜੇ ਰੱਦ ਕੀਤੇ ਜਾਣ। ਇਹ ਜਿੰਨੀਆਂ ਵੀ 12 ਦੀਆਂ 12 ਮੰਗਾਂ ਸਾਡੀਆਂ, ਇਹ ਮੰਗਾਂ ਤੁਰੰਤ ਹੱਲ ਕੀਤੀਆਂ ਜਾਣ ਤੇ ਉਹਦੇ ਆਧਾਰ ਦੇ ਉੱਤੇ ਆਪਣਾ ਪ੍ਰਾਈਵੇਟ ਬਿੱਲ, ਜਿਹੜੀਆਂ ਪ੍ਰਾਈਵੇਟ ਜਿਹੜੀਆਂ ਹੈਗੀਆਂ ਵਾ ਵਿਰੋਧੀ ਪਾਰਟੀਆਂ, ਇਹ ਉੱਥੇ ਪ੍ਰਾਈਵੇਟ ਬਿੱਲ ਲੈ ਕੇ ਲੋਕ ਸਭਾ ਦੇ ਵਿੱਚ ਆਉਣ, ਇਹਨਾਂ ਦੇ ਸਬੰਧ 'ਚ ਇਹਨਾਂ ਤੇ ਦਬਾਅ ਪਾਇਆ ਜਾਊਗਾ ਕਿ ਇਹ ਲੈ ਕੇ ਆਉਣ ਜੇ ਲੋਕਾਂ ਦੇ ਨੁਮਾਇੰਦੇ ਆ। ਤੇ ਜੇ ਤੁਸੀਂ ਲੋਕਾਂ ਦੇ ਕੋਈ ਨੁਮਾਇੰਦੇ ਜੋ, ਜੇ ਤੁਸੀਂ ਕੋਈ ਵਿਰੋਧੀ ਧਿਰ ਦੇ ਵਿੱਚ ਜੋ ਜਾਂ ਤੁਸੀਂ NDA ਦੇ ਵਿੱਚ ਜੋ, ਤੇ ਤੁਹਾਡਾ ਫਰਜ਼ ਬਣਦਾ ਵਾ ਵੀ ਕਿਸਾਨਾਂ ਤੇ ਮਜ਼ਦੂਰਾਂ ਦੀ ਉੱਥੇ ਗੱਲ ਕਰੋ। ਜੇ ਨਹੀਂ ਕਰੋਗੇ ਤਾਂ ਤੁਹਾਨੂੰ ਭਾਜਪਾ ਨੂੰ ਵੀ ਸੇਕ ਆਪਣਾ ਜਿਹੜਾ ਝੱਲਣਾ ਪਊਗਾ, ਤੁਹਾਨੂੰ ਵੀ ਆਉਣ ਵਾਲੇ ਦਿਨਾਂ 'ਚ ਲੋਕ ਪਿੰਡਾਂ 'ਚ ਨਹੀਂ ਵੜਨ ਦੇਣਗੇ। ਇਸ ਦੇ ਨਾਲ ਸਾਡੀ ਅਗਲੀ ਜਿਹੜੀ ਗੱਲ ਮੈਂ ਕਰਨੀ ਤੁਹਾਡੇ ਨਾਲ ਉਹ ਇਹ ਆ ਭਈ ਜਿਹੜਾ ਆਪਣਾ ਆ ਰੌਲਾ ਪੈ ਰਿਹਾ ਮੀਡੀਆ ਦੇ ਵਿੱਚ, ਬੁੱਧੀਜੀਵੀ ਰੋਜ਼ ਬਾਈ ਦੇ ਚੈਨਲਾਂ ਤੇ ਜਾਂ ਹੋਰ ਕਈ ਤਰ੍ਹਾਂ ਦੇ ਜਿਹੜੇ ਆ ਹਰਿਆਣੇ ਦੇ ਕੋਈ ਮੰਤਰੀ ਉਹ ਬਿਆਨ ਦੇਈ ਜਾਂਦੇ ਆ, ਜਿਸ ਤਰ੍ਹਾਂ ਉਹਨਾਂ ਦਾ ਟਰਾਂਸਪੋਰਟ ਮੰਤਰੀ ਬਿਆਨ ਦੇਈ ਜਾਂਦਾ। ਠੀਕ ਹੈ, ਗੱਲ ਕਰੇ ਕਹੇ ਜਾ ਕੇ ਜਿਹਨੂੰ ਕਹਿਣਾ ਖੇਤੀਬਾੜੀ ਮੰਤਰੀ ਨੂੰ ਕੇਂਦਰ 'ਚ ਕਰੇ ਉਹ ਗੱਲ ਕਿਸਾਨਾਂ ਨਾਲ, ਇਹ ਤੇ ਕੀ ਕਿਸੇ ਨੂੰ ਇਤਰਾਜ਼ ਆ? ਪਰ ਜਿਹੜੀ ਤੁਸੀਂ ਕਹਿ ਰਹੇ ਕਿਸਾਨਾਂ ਨੇ ਰਸਤੇ ਰੋਕੇ ਹੋਏ ਆ ਜਾਂ ਇਹ ਜਿਹੜੇ ਭੁਲੇਖੇ ਪੈਦਾ ਕਰ ਰਹੇ ਜੋ, ਇਹ ਤੁਸੀਂ ਜਾਣ ਬੁੱਝ ਕੇ ਕਰ ਰਹੇ ਜੋ, ਲੋਕਾਂ ਨੂੰ ਗੁੰਮਰਾਹ ਕਰ ਰਹੇ ਜੋ। ਦੁਨੀਆ ਭਰ ਦੇ ਵਿੱਚ ਬੱਚਾ ਬੱਚਾ ਜਾਣਦਾ ਰਸਤਾ ਕਿਹਨੇ ਰੋਕਿਆ ਵਾ ਇਹਨਾਂ ਬਾਰਡਰਾਂ ਦੇ ਉੱਤੇ। ਇਹਨਾਂ ਬਾਰਡਰਾਂ ਦੇ ਉੱਤੇ ਰਸਤਾ ਜਿਹੜਾ ਵਾ ਉਹ ਹਰਿਆਣੇ ਦੀ ਸਰਕਾਰ ਨੇ ਰੋਕਿਆ, ਕੇਂਦਰ ਸਰਕਾਰ ਦੀ ਸ਼ਹਿ ਦੇ ਉੱਤੇ ਕੰਧਾਂ ਕੀਤੀਆਂ 7 ਫਰਵਰੀ ਦੀਆਂ। ਅਸੀਂ ਤਾਂ 13 ਫਰਵਰੀ ਨੂੰ ਗਏ ਉੱਥੇ, 7 ਫਰਵਰੀ ਦੀਆਂ ਕੰਧਾਂ ਕੀਤੀਆਂ ਹੋਈਆਂ। ਅਸੀਂ ਤਾਂ ਦੋਨੋਂ ਸਾਈਡਾਂ ਛੱਡੀਆਂ ਹੋਈਆਂ ਸਾਰੇ ਥਾਵਾਂ ਤੇ, ਤੁਸੀਂ ਕਿਉਂ ਨਹੀਂ ਛੱਡਦੇ? ਤੁਸੀਂ ਵੀ ਦੋਨੋਂ ਸਾਈਡਾਂ ਛੱਡ ਦਿਓ, ਲੋਕ ਆਉਣ ਜਾਣ, ਸਾਨੂੰ ਕੀ ਇਤਰਾਜ਼ ਹੈ? ਜਾਂ ਸਾਰਾ ਧਰਨਾ ਚੁੱਕ ਦਿਓ ਉੱਥੋਂ ਆਪਣਾ, ਉੱਥੋਂ ਜਿਹੜੀਆਂ ਫੋਰਸਾਂ ਭਾਈਆਂ ਢਾਹ ਲਓ ਤੇ ਕੰਧਾਂ ਢਾਹ ਲਓ, ਉਹ ਰਸਤਾ ਖੋਲ੍ਹ ਦਿਓ ਸਾਰਾ, ਅਸੀਂ ਵੀ ਟਰਾਲੀਆਂ ਲੈ ਕੇ ਉੱਥੇ ਦਿੱਲੀ ਜਾਈਏ। ਇਸ ਕਰਕੇ ਤੁਹਾਡੇ ਪਾਲੇ 'ਚ ਗੇਂਦ ਆ, ਕੇਂਦਰ ਸਰਕਾਰ ਦੇ ਪਾਲੇ 'ਚ ਗੇਂਦ ਆ ਤੇ ਹਰਿਆਣਾ ਸਰਕਾਰ ਦੇ ਪਾਲੇ 'ਚ ਗੇਂਦ ਆ ਵੀ ਰਸਤਾ ਤੁਸੀਂ ਕਦੋਂ ਖੋਲ੍ਹਣਾ ਜਾਂ ਕਿਸਾਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਨੇ ਕਦੋਂ ਮੰਨਣੀਆਂ, ਇਹ ਉਹਨਾਂ ਦੇ ਪਾਲੇ 'ਚ ਗੇਂਦ ਆ। ਅਸੀਂ ਬੈਠੇ ਹੋਏ ਆ, ਅਸੀਂ ਆਪਣੀ ਲੜਾਈ ਲੜਨ ਵਾਸਤੇ ਦ੍ਰਿੜ ਆ ਤੇ ਅਸੀਂ ਜਿਹੜਾ ਵਾ ਆਪਣਾ ਮੋਰਚਾ ਵਾ ਹੋਰ ਮਜ਼ਬੂਤ ਕਰਾਂਗੇ। 8 ਤਰੀਕ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ, ਉਸ ਤੋਂ ਬਾਅਦ ਲਗਾਤਾਰ ਅਗਲੇ ਪ੍ਰੋਗਰਾਮ ਜਿਹੜੇ ਆ ਉਹ ਸਾਡੇ ਆਉਣਗੇ। 15 ਅਗਸਤ ਨੂੰ ਜਿਹੜੇ ਆ ਦੇਸ਼ ਭਰ ਦੇ ਵਿੱਚ ਜਿਹੜੇ ਉਹ ਟਰੈਕਟਰ ਮਾਰਚ ਹੋਣਗੇ ਤੇ ਉਸ ਤੋਂ ਅੱਗੇ ਇਹ ਜਿਹੜਾ ਵਾ ਫਿਰ ਪ੍ਰੋਗਰਾਮ ਜਿਹੜੇ ਸਖਤ ਪ੍ਰੋਗਰਾਮ ਆ, ਸਖਤ ਐਕਸ਼ਨ ਆ, ਉਹ ਦਿੱਤੇ ਜਾਣਗੇ ਤੇ ਲੰਮੀ ਲੜਾਈ ਲੜਨ ਵਾਸਤੇ ਤਿਆਰ ਆ। ਲੰਮੀ ਲੜਾਈ ਅਸੀਂ ਇਹ ਲੜਾਂਗੇ ਕਿਉਂਕਿ ਸਾਡੀਆਂ ਮੰਗਾਂ ਬਿਲਕੁਲ ਠੀਕ ਆ, ਸਾਡੀਆਂ ਮੰਗਾਂ 'ਚ ਨੈਤਿਕ ਬਲ ਆ, ਸਾਡੀਆਂ ਮੰਗਾਂ ਜਿਹੜੀਆਂ ਵਾ ਉਹ ਲੋਕਾਂ ਦੀਆਂ ਮੰਗਾਂ ਵਾ ਤੇ ਉਹਨਾਂ ਮੰਗਾਂ ਤੇ ਅਸੀਂ ਜਿਹੜਾ ਵਾ ਲੰਮੀ ਜਿਹੜੀ ਆ ਲੜਾਈ ਭਾਵੇਂ 5 ਸਾਲ ਲੜਨੀ ਪਵੇ, 5 ਸਾਲ ਤੋਂ ਗਾਂਹ ਵੀ ਲੜਨੀ ਪਵੇ, ਉਹ ਲੜਾਈ ਲੜਨ ਵਾਸਤੇ ਵਿਉਂਤਬੰਦੀ ਕੀਤੀ ਹੋਈ ਆ। ਇਹ ਅਸੀਂ ਸਪਸ਼ਟ ਕਰਨਾ ਚਾਹੁੰਦੇ ਆ, ਹਰ ਹਾਲ ਦੇ ਵਿੱਚ ਮੋਰਚਾ ਲੜਨਾ ਵਾ ਤੇ ਜਿੱਤਣਾ ਵਾ। ਤੇ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਸਾਰੀ ਅਪੀਲ ਆ ਵੀ ਤੁਸੀਂ ਤਕੜੇ ਹੋ ਕੇ ਜਿਹੜਾ ਮੋਰਚੇ ਨੂੰ ਮਜ਼ਬੂਤ ਕਰੋ ਤੇ ਆਪਣੀਆਂ ਹੱਕੀ ਮੰਗਾਂ ਲਈ ਜਿਹੜੇ ਉਹ ਮੈਦਾਨ ਦੇ ਵਿੱਚ ਆਓ। 8 ਜੁਲਾਈ ਨੂੰ 11 ਦੀ ਤਾਦਾਦ ਦੇ ਵਿੱਚ ਪੰਜਾਬ ਦੇ ਵਿੱਚ ਨਿਕਲ ਕੇ 13 ਐਮਪੀਆਂ ਦੇ ਘਰਾਂ ਗਈ ਜਿਹੜੇ ਆ ਰੋਸ ਪ੍ਰਦਰਸ਼ਨ ਕਰਕੇ ਮੰਗ ਪੱਤਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਵੇਖਣਾ ਹੋਵੇਗਾ ਜੋ ਪੰਜਾਬ ਦੇ MP ਨੇ ਉਹ ਕੇਂਦਰ ਦੇ ਵਿੱਚ ਕਿਸਾਨਾਂ ਦਾ ਮਸਲਾ ਕਿਸ ਤਰ੍ਹਾਂ ਹੱਲ ਕਰਾਉਂਦੇ ਨੇ। ਅਗਰ ਉਹ ਆਵਾਜ਼ ਵੀ ਚੁੱਕਦੇ ਨੇ, ਕੀ ਕਿਸਾਨ ਉਹਨਾਂ ਦੀ ਆਵਾਜ਼ ਚੁੱਕਣ ਦੇ ਨਾਲ ਖੁਸ਼ ਹੁੰਦੇ ਨੇ, ਕੀ ਕਹਿੰਦੇ ਨੇ, ਹੁਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।